ਹਾਂਜੀ ਬਾਈ ਜੀ, Shonki Canadian ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਜਿੱਦਾਂ ਪਹਿਲਾਂ ਵੀਡੀਓ ਪਾਈ ਸੀ ਅਮਰੀਕਾ ਆਏ ਹੋਏ ਆ, ਅੱਜ ਆਪਾਂ ਖੜੇ ਆ ਨਿਊਯਾਰਕ ਦੇ ਪੈਰੀ ਉਹਦੇ 'ਚ ਸ਼ਹਿਰ 'ਚ। ਗਾਵਾਂ ਦਾ ਫਾਰਮ ਦਿਖਾਉਣਾ ਤੁਹਾਨੂੰ। ਮੈਂ ਕਹਿੰਦਾ 8-10 ਹਜ਼ਾਰ ਗਾਂ ਦਾ ਫਾਰਮ ਹੋਊਗਾ। ਬਹੁਤ ਵੱਡੇ ਸ਼ੈੱਡ ਪਾਏ ਹੋਏ ਆ, 4-5 ਬਾਰਨ ਬਣਾਏ ਹੋਏ ਆ ਇਹਨਾਂ ਨੇ। ਗਾਵਾਂ ਦਿਖਾਉਣੀਆਂ, ਕੁਆਲਿਟੀ ਦੇਖ ਕੇ ਹੈਰਾਨ ਹੋ ਜਾਣਾ ਤੁਸੀਂ। ਤੇ ਸੈਟਅਪ ਦੇਖਿਓ ਕਿੱਡੇ ਤਕੜੇ ਲੈਵਲ ਦਾ ਸੈਟਅਪ ਆ। ਆਜੋ ਜੀ, ਦਿਖਾਉਨੇ ਆ ਬਾਕੀ ਤੁਹਾਨੂੰ ਫਾਰਮ। ਹਾਂਜੀ ਬਾਈ ਜੀ, ਜਰਸੀ ਤੇ HF mix ਗਾਵਾਂ ਦਾ ਫਾਰਮ ਆ। ਦੇਖੋ ਅਡਰ ਕੁਆਲਿਟੀ ਦੇਖੋ ਕਿੰਨੀ ਸੋਹਣੀ ਆ। ਆ ਦੇਖੋ ਚੌਰਸ ਅਡਰ ਪਿਆ ਇਹਦਾ ਜਮਾਂ ਹੀ, ਕੱਲੀ ਕੱਲੀ ਵੇਨ ਚਮਕ ਰਹੀ ਆ। ਮਿੰਟੂ ਵੀਰ, ਥੋੜਾ ਜਿਹਾ ਨੇੜੇ ਤੋਂ ਦਿਖਾਓ। ਸੈਟਅਪ ਦੇਖੋ, ਸ਼ੈੱਡ ਦਿਖਾ ਆ, ਪੱਖੇ ਕਿੰਨੇ ਲਾਏ ਹੋਏ ਆ ਇਹਨਾਂ ਨੇ। ਹਰ ਪੂਰਾ ਅਗਸਤ ਦਾ ਮਹੀਨਾ ਆ ਵੀ ਆਪਣੇ ਜੂਨ ਜੁਲਾਈ 'ਚ ਕਿੱਦਾਂ ਹੌਂਕਦੀਆਂ ਹੁੰਦੀਆਂ। ਆ ਦੇਖੋ ਜਮਾ ਵੀ ਨਹੀਂ ਉਹ ਹੋ ਰਿਹਾ ਵੀ ਇਹਨਾਂ ਦਾ ਸ਼ੈੱਡਾਂ ਦਾ ਸੈਟਅਪ ਇੰਨਾ ਸੋਹਣਾ ਬਣਾਇਆ ਹੁੰਦਾ, ਪੂਰੇ ਹਵਾਦਾਰ ਬਣਾਏ ਵੇ ਆ। ਇੱਕ ਤਾਂ ਛੱਤਾਂ ਬਹੁਤ ਉੱਚੀਆਂ ਰੱਖੀਆਂ ਹੁੰਦੀਆਂ ਇਹਨਾਂ ਨੇ, ਉਹਦੇ ਕਰਕੇ ਤੇ ਵਿੱਚ ਪੱਖੇ ਲਾਏ ਵੇ ਆ। ਇੱਕ ਇਹਨਾਂ ਨੇ ਬਣਾਏ ਖੁੱਲੇ ਹੁੰਦੇ ਆ, ਮਤਲਬ ਗਾਵਾਂ ਦੀ ਗਰਮੈਸ਼ ਘੱਟ ਹੋਵੇ ਆਪਸ ਚ। ਆਹ ਦੇਖੋ ਗਾਂ ਦਾ ਅਡਰ ਵੀ ਕਿੰਨਾ ਸੋਹਣਾ ਅਡਰ ਆ। ਮਿੰਟੂ ਵੀਰ ਦਿਖਾ ਸਾਈਡ ਚੋਂ। ਆਹ ਦੇਖੋ, ਐਨ ਪੂਰੇ ਕਸਮੇ ਲੇਵਿਆਂ ਵਾਲੀ ਗਾਵਾਂ ਆ ਵੀ ਪੂਰਾ ਪਰਫੈਕਟ ਜਿਹਨੂੰ ਕਹਿ ਦਿੰਨੇ ਆ। ਆਹ ਦੇਖੋ, ਗੋਰੇ ਨੂੰ ਨਾਲ ਬੁਲਾ ਕੇ ਪੁੱਛਣਾ ਸੀ ਵੀ ਕਿਹੜੀ ਕਿੰਨਵੇਂ ਆ, ਪਰ ਕਰਦੇ ਉਹਨਾਂ ਕੋਲ ਟਾਈਮ ਹੀ ਇੰਨਾ ਨਹੀਂ। ਆਜੋ ਮਿੰਟੂ ਵੀਰ, ਇੱਧਰ ਨੂੰ ਦਿਖਾਈਏ। ਆਜੋ ਹੁਣ ਇੱਧਰ ਨੂੰ ਦਿਖਾਣੇ ਆ ਬਾਕੀ। ਓਏ ਹੋਏ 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 ਹੋਏ, ਮਿੰਟੂ ਇਹ ਵਾਲੀ ਦਿਖਾ ਯਾਰ, ਇਹ ਕਾਲੀ ਵਾਲੀ। ਆਹ ਦੇਖੋ ਯਾਰ, ਵਾਹ ਜੀ ਵਾਹ। ਅਡਰ ਹਜੇ ਦੋ ਦੰਦ ਵਹਿੜੀ ਆ ਇਹ। ਆ ਜਿਹੜੀ ਦਾ ਮਿੰਟੂ ਨੇ ਅਡਰ ਦਿਖਾਇਆ, ਮਿੰਟੂ ਇੱਧਰ ਨੂੰ ਦਿਖਾ, ਦੰਦ ਜਗਾਲੀ ਕਰ ਰਹੀ ਦੀ। ਆ ਦੋ ਦੰਦ ਵਹਿੜੀ ਆ ਹਲੇ ਇਹ, ਜਿਹਦਾ ਇੰਨਾ ਸੋਹਣਾ ਅਡਰ ਆ ਇਹ। ਬਾਕੀ ਉਹ ਦੇਖੋ, ਇੱਧਰ ਵਾਲੀ ਦਿਖਾ ਮਿੰਟੂ। ਆਹ ਦੇਖੋ, ਇਹਨਾਂ ਨੇ ਇਹਨਾਂ ਦਾ ਸੈਟਅਪ ਦਿਖਾਈ ਮਿੰਟੂ। ਇੱਕ ਸਾਈਡ ਇਹਨਾਂ ਨੇ ਜਰਸੀ ਰੱਖੀਆਂ ਹੋਈਆਂ, ਇੱਕ ਸਾਈਡ ਰੱਖੀਆਂ ਹੋਈਆਂ HF। ਵੀ ਮੈਂ ਕਹਿੰਦਾ ਕਿੰਨੀਆਂ ਕੁ ਗਾਂ ਹੋਣੀਆਂ ਮਿੰਟੂ? 2000 ਤੋਂ ਹੋਣੀ ਮੈਨੂੰ ਲਗਾ ਉਹ ਕੱਲੇ ਕੱਲੇ ਸ਼ੈੱਡ ਮਾ। 1500 2000 ਗਾਂ ਆਰਾਮ ਨਾਲ ਹੋਊਗੀ ਕੱਲੇ ਆਹੀ ਸ਼ੈੱਡ 'ਚ। ਇਹੋ ਜੇ ਚਾਰ ਸ਼ੈੱਡ ਆ ਇਹਨਾਂ ਕੋਲ, ਪਰਾਂ ਵੀ ਹੈਗੇ ਆ ਬਾਕੀ। ਵੀ ਕੁਆਲਿਟੀ ਇਹੀ ਜੀ ਆ ਵੀ ਕਿਹੜੀ ਛੱਡੀਏ, ਕਿਹੜੀ ਨੂੰ ਉਹ ਕਰੀਏ। ਇਹ ਉਹ ਦੇਖ ਮਿੰਟੂ, ਇਹ ਆ ਗਈ, ਇਹਦਾ ਵੀ ਦਿਖਾਈ ਮਾੜਾ ਜਿਹਾ। ਵਾਹ ਜੀ ਵਾਹ। ਆਇਆ ਮਿੰਟੂ ਵੀਰ, ਇੱਧਰ ਨੂੰ ਹੋਰ ਦਿਖਾਉਂਦੇ ਆ। ਮਿੰਟੂ, ਇਹ ਵਾਲੀ ਦਿਖਾ। ਆਹ ਦੇਖੋ ਬਣਾਉਣ ਦਾ ਸਾਂਚਾ, ਉਹ ਉੱਤੇ ਨੂੰ ਖੁੱਲ੍ਹਾ ਛੱਡਿਆ ਹੋਇਆ, ਮਤਲਬ ਹਵਾ ਵਾਸਤੇ। ਬਾਕੀ ਆਪਣੇ ਵੀ ਵਧੀਆ ਬਣਾਉਣ ਲੱਗ ਗਏ ਹੁਣ, ਪਰ ਪੱਖੇ ਦੇਖੋ ਕਿੰਨੇ ਲਾਏ ਹੋਏ ਆ। ਇਹਨਾਂ ਦਾ ਜ਼ਿਆਦਾ ਕੰਮ ਚੱਲਦਾ ਮਸ਼ੀਨੀ, ਚਵਾਈ ਵੀ ਉਦਾਂ ਚੱਲਦੀ ਆ ਇਹਨਾਂ ਦੀ। ਵੀ ਕਿੱਡਾ ਜ਼ਬਰਦਸਤ ਸੈਟਅਪ ਆ। ਆ ਜਾਓ ਅੱਗੇ ਮਿੰਟੂ ਵੀਰ, ਅੱਗੇ ਦਿਖਾਨੇ ਆ। ਆਹ ਦੇਖ ਮਿੰਟੂ, ਉਹ ਦਿਖਾ ਅਡਰ। ਕੱਲੀ ਕੱਲੀ ਨਾਸ ਚਮਕਦੀ ਆ ਹਰੇਕ ਦੇ ਅਡਰ ਦੀ। ਆਹ ਦੇਖੋ ਕਿੰਨਾ ਸੋਹਣਾ ਅਡਰ ਆ। ਆਹ ਮੈਨੂੰ ਖੀਰੀਆਂ ਹੀ ਲੱਗਦੀਆਂ। ਇਹ ਉਹ ਦੇਖੀ ਮਿੰਟੂ, ਇਹਨਾਂ ਦੇ ਜਿੱਦਾਂ ਮੈਂ ਕੈਨੇਡਾ ਪਹਿਲਾਂ ਦਿਖਾਇਆ ਸੀ, ਜਿਹੜਾ ਸਕੈਨ ਕਰਨ ਵਾਲਾ ਗਲ 'ਚ ਪਟਾ ਪਾਇਆ ਹੁੰਦਾ, ਇਹਨਾਂ ਦੇ ਕੰਨ 'ਚ ਟੰਗਿਆ ਵਾ ਉਹ ਨੀਲਾ ਜਿਹਾ ਜਿਹੜਾ ਛੋਟਾ ਜਿਹਾ, ਇਹ ਇਹਨਾਂ ਦੇ ਕੰਨ 'ਚ ਟੰਗਿਆ ਹੋਇਆ ਆ। ਉਹਨਾਂ ਦੇ ਗਲਾਂ 'ਚ ਪਟੇ ਪਾਏ ਵੇ ਸੀ ਕੈਨੇਡਾ ਜਿਹੜੇ ਮੈਂ ਦਿਖਾਏ ਸੀ, ਇੱਥੇ ਇਹਨਾਂ ਦੇ ਦੂਜੇ ਤਰ੍ਹਾਂ ਆ। ਬਾਕੀ ਹੋਰ ਸੈਟਅਪ ਦਿਖਾਨੇ ਆ, ਹੋਰ ਇਹਨਾਂ ਦੇ ਫਾਰਮ ਆ। ਇੱਧਰ ਹੈਗੀ ਜਰਸੀ ਸਾਰੀਆਂ, ਹਜੇ ਜਰਸੀਆਂ ਦੇ ਪਤਾ ਨਹੀਂ ਤਾਂ ਅਡਰ ਹੀ ਇਹੀ ਹੁੰਨੇ ਆ ਇਹਨਾਂ ਦੇ। ਜਰਸੀਆਂ ਦੇ ਹਜੇ ਢਿੱਲੇ ਲੂਜ਼ ਜਿਹੇ ਅਡਰ ਲੱਗ ਰਹੇ ਆ, ਟੁੱਟਵੇਂ ਵਿੱਚ ਥਣ ਵੀ ਮਰੇ ਵੇ ਸੀ ਕਈਆਂ ਦੇ। ਪਰ ਇੱਧਰ ਸਟੀਕ ਅਡਰ ਆ। ਮਿੰਟੂ, ਇਸਕਾ ਦਿਖਾ। ਆਹ ਦੇਖੋ ਵੀ ਬਾ ਇਹ ਕੰਮ ਹੋਇਆ ਵਾ ਵੀ ਕਿਹੜੀ ਛੱਡੀਏ, ਕਿਹੜੀ ਦੀ ਵੀਡੀਓ ਬਣਾਈਏ, ਸਾਰੀਆਂ ਹੀ ਚੜ੍ਹਦੀ ਤੋਂ ਚੜ੍ਹਦੀ ਗਾਵਾਂ ਆ। ਪੂਰਾ ਨਾਲੇ ਮਤਲਬ ਆਪਾਂ ਜਿਹਨੂੰ ਕਹਿ ਦਈਏ ਵੀ ਲੱਤਾਂ ਦੇ ਵਿੱਚ ਵਾਲੇ ਅਡਰ ਆ, ਪੂਰੇ ਟਾਈਟ ਅਡਰ ਛਾਂਟਵੇਂ।
ਸੈਟਅਪ ਦੇਖੋ ਕਿੰਨਾ ਸੋਹਣਾ ਆ। ਮਤਲਬ ਇਹਨਾਂ ਦੇ ਨਾ ਸ਼ੈੱਡਾਂ ਤੇ, ਫਾਰਮ ਦੇ ਸ਼ੈੱਡਾਂ ਤੇ ਫਾਈਬਰਾਂ ਲੱਗੀਆਂ ਹੁੰਦੀਆਂ। ਉਹ ਫਾਈਬਰਾਂ ਦਾ ਕੀ ਆ, ਇਹਨਾਂ ਦੇ ਅੰਦਰੇ ਟੈਂਪਰੇਚਰ ਕਾਊਂਟ ਹੋ ਰਿਹਾ ਆ। ਟੈਂਪਰੇਚਰ ਜੇ ਤਾਂ ਅੰਦਰ ਇਹਨਾਂ ਨੂੰ ਲੱਗ ਰਿਹਾ ਵੀ ਹੈਗੀ ਆ ਗਰਮੀ, ਤਾਂ ਇਹਨਾਂ ਨੇ ਆਪਣੇ ਆਪ ਉਹ ਫਾਈਬਰਾਂ ਚੱਕ ਦੇਣੀਆਂ ਉੱਪਰ, ਹਵਾਦਾਰ ਬਣਾ ਦੇਣਾ। ਜੇ ਮਤਲਬ ਅੰਦਰ ਵਾਲਾ ਕਾਊਂਟ ਹੋਇਆ, ਠੰਡ ਹੋ ਗਈ ਮਤਲਬ ਅੰਦਰ, ਇਹਨਾਂ ਨੇ ਆਪਣੇ ਆਪ ਥੱਲੇ ਡਿੱਗ ਜਾਣਾ ਆ। ਦੇਖ ਲਓ ਕਿੱਡਾ ਜ਼ਬਰਦਸਤ ਸੈਟਅਪ ਹੁੰਦਾ ਆ, ਆਪਣੇ ਆਪ ਹੁੰਦਾ ਆ ਇਹ। ਇੱਧਰ ਮਿੰਟੂ ਵੀਰ ਜਰਸੀ ਵੀ ਦਿਖਾ ਦੇ ਮਾੜੀ ਜੀ ਆ ਵੀ ਪੂਰਾ ਬਾਕਮਾਲ ਉਹ ਆ। ਬਾਕੀ ਦੂਜਾ ਫਾਰਮ ਦਿਖਾਨੇ ਆ ਹੁਣ ਤੁਹਾਨੂੰ ਜਾ ਕੇ ਉੱਧਰ। ਆਹ ਦੇਖੋ, ਆਹ ਪੱਠੇ ਇਕੱਠੇ ਕਰਨ ਵਾਲਾ ਆ ਗਿਆ। ਇਹਨਾਂ ਦੇ ਅਮਰੀਕਾ 'ਚ ਮੈਨੂੰ ਲੱਗਦਾ ਮੈਨੂਅਲ ਜ਼ਿਆਦਾ ਚੱਲ ਰਿਹਾ ਆ ਕੰਮ। ਆਹ ਦੇਖੋ ਵੀ ਇਹਦੇ ਨਾਲ ਇੱਥੇ ਇੱਕ ਹੋਰ ਆ, ਜਿਹੜੇ ਮਕਸੀਕੇ ਆ, ਉਹਨਾਂ ਤੋਂ ਕੰਮ ਜ਼ਿਆਦਾ ਲੈਂਦੇ ਆ ਇਹ। ਹਰੇਕ ਫਾਰਮ 'ਚ ਅਸੀਂ ਦੇਖਿਆ ਆ ਵੀ ਮਕਸੀਕੇ ਰੱਖੇ ਹੁੰਦੇ ਆ ਇਹਨਾਂ ਨੇ, ਉਹੀ ਗੋਹਾ ਇਕੱਠਾ ਕਰ ਰਹੇ ਆ ਇਹੀ ਜਿਹੀਆਂ ਹੀ ਬੋਬਕੈਟਾਂ ਨਾਲ, ਅੱਗੇ ਲੱਗੇ ਵੇ ਆ ਕਰਾਹੇ ਜੇ। ਹੁਣ ਇਹਦੇ 'ਚ ਤਾਂ ਗੋਹਾ ਇਕੱਠਾ ਕਰਨ ਵਾਲਾ ਸੈਟਅਪ ਲੱਗਿਆ ਵਾ ਸੀ, ਇਹਨਾਂ ਨੇ ਹੁਣੇ ਕਰ ਗਿਆ ਇਕੱਠੇ। ਪਹਿਲਾਂ ਇਹਨਾਂ ਦੇ ਕੀ ਆ, ਹੋਰ ਕੀ ਆ, ਇੱਕ ਵਾਰ ਇਹ ਤੁੰਨ ਕੇ ਪਾ ਦਿੰਦੇ ਆ ਪੱਠੇ। ਇੱਕ ਵਾਰੀ ਤੁੰਨ ਕੇ ਪਾਏ ਵੇ, ਬਾਅਦ ਚ ਇਕੱਠੇ ਹੀ ਕਰੀ ਜਾਣੇ ਆ, ਮਤਲਬ ਵਾਰ-ਵਾਰ ਨਹੀਂ ਪਾਣੇ ਬਾਈ, ਇੱਕੇ ਵਾਰੀ ਪਾਣੇ ਆ ਦਿਨ ਚ ਪੱਠੇ। ਉਹੀ ਪਾ ਕੇ ਬਾਅਦ ਚ ਇਕੱਠੇ ਕਰ ਕਰ ਇੰਨੇ ਨੂੰ ਇਹ ਸਾਫ਼ ਕਰ ਦਿੰਦੀਆਂ। ਚਲੋ ਆ ਜਾਓ ਮਿੰਟੂ ਵੀਰ, ਅਗਲਾ ਫਾਰਮ ਦਿਖਾਈਏ। ਹਾਂਜੀ ਬਾਈ ਜੀ, ਆ ਇਹਨਾਂ ਦਾ ਦੂਜਾ ਫਾਰਮ ਦਿਖਾਣਾ ਆ। ਇਹਦੇ 'ਚ ਜਰਸੀ ਗਾਵਾਂ ਆ। ਇਹ ਹਜੇ ਜਰਸੀ ਗਾਵਾਂ ਥੋੜ੍ਹੀ ਜਿਹੀ ਮੈਨੂੰ ਉਹਨਾਂ ਤੋਂ ਵਧੀਆ ਲੱਗੀਆਂ ਦੂਜੀਆਂ ਤੋਂ, ਕਿਉਂਕਿ ਦੂਜੀਆਂ ਨਹੀਂ ਇੰਨੀ ਜਚੀਆਂ ਸੀ। ਹੁਣ ਮੈਨੂੰ ਪਤਾ ਨਹੀਂ ਵੀ ਜਰਸੀਆਂ ਦੇ ਸਾਰਿਆਂ ਦੇ ਅਡਰ ਟੁੱਟਵੇਂ ਜਿਹੇ ਹੁੰਦੇ ਆ। ਇੱਥੇ ਤਾਂ ਤਕਰੀਬਨ ਮੈਨੂੰ ਇਹੀ ਜਿਹੀਆਂ ਹੀ ਦਿਖੀਆਂ, ਹਜੇ ਤੱਕ ਜਰਸੀ ਵੀ ਕੋਈ ਗੱਲਬਾਤ ਵਾਲੀ ਨਹੀਂ ਦਿਖੀ। HF ਪੂਰੀ ਟੌਪ ਦੀਆਂ ਇਹਨਾਂ ਕੋਲ। ਇਹਨਾਂ ਦਾ ਸੈਟਅਪ ਦੇਖੋ ਕਿੱਡਾ ਵਧੀਆ ਆ। ਸਾਰੇ ਮਤਲਬ ਚਾਰ ਇਹ ਵੱਡੇ ਇਹਨਾਂ ਦੇ ਸ਼ੈੱਡ ਆ, ਚਾਰੋਂ ਦੇ ਚਾਰ ਆਪਸ 'ਚ ਜੁੜੇ ਹੋਏ ਆ। ਉਹ ਵਿੱਚ ਨੂੰ ਸਾਰਿਆਂ ਦੇ ਪੁਆਇੰਟ ਪਾਇਆ ਹੋਇਆ ਆ। ਮਤਲਬ ਜੇ ਗਾਵਾਂ ਆਲੇ ਦੁਆਲੇ ਟਰਾਂਸਫਰ ਵੀ ਕਰਨੀਆਂ, ਇੱਧਰ ਉੱਧਰ ਕਰਨੀਆਂ, ਤਾਂ ਵਿੱਚ ਨੂੰ ਇਹ ਕੱਢ ਸਕਦੇ ਆ। ਚਾਰਾਂ ਦੇ ਸੈਂਟਰ 'ਚ ਦੁੱਧ ਚੋਣ ਵਾਲਾ ਜੁਗਾੜ ਬਣਾਇਆ ਹੋਇਆ ਇਹਨਾਂ ਨੇ। ਮਤਲਬ ਦੁੱਧ ਚੁਆਈ ਵਾਸਤੇ ਇੱਧਰ ਉੱਧਰ ਲੈ ਕੇ ਆਣੀਆਂ ਗਾਵਾਂ, ਉਹ ਸੁਖਾਲੀਆਂ ਆ। ਦੋ ਸ਼ੈੱਡ ਉੱਧਰ ਰਹਿ ਗਏ, ਦੋ ਇੱਧਰ, ਉਹਨਾਂ ਦੇ ਸੈਂਟਰ 'ਚ ਚੁਆਈ ਵਾਲਾ ਕੀਤਾ ਵਾ। ਉਹ ਜਿਹੜਾ ਵਿੱਚ ਵਾਲਾ ਰਾਹ ਆ, ਉਹ ਚੁਆਈ ਵਾਲੀ ਗਾਵਾਂ ਇੱਧਰ ਉੱਧਰ ਲਿਆਉਣ ਵਾਸਤੇ ਆ।
ਮਤਲਬ ਚਵਾਈ ਵਾਸਤੇ ਲਿਆਈ ਜਾਣੀ ਆ ਵੀ ਇੱਕ ਸਾਈਡ ਲੈ ਆਏ, ਉਹਨਾਂ ਦੀ ਚਵਾਈ ਕਰ ਲਈ, ਉਹ ਫਿਰ ਉਹਨਾਂ ਨੂੰ ਕੱਢ ਕੇ ਉਹਦੇ 'ਚ ਵਾੜ ਦੇਣਾ, ਦੂਜੇ ਵਾਲਿਆਂ ਨੂੰ ਲਿਆਣਾ, ਉਹ ਹਿਸਾਬ ਨਾਲ ਇਹ ਚਵਾਈ ਕਰਦੇ ਆ। ਵੀ ਬਹੁਤ ਤਕੜਾ ਸੈਟਅਪ ਆ, ਜਿਹਨੂੰ ਕਹਿ ਦਈਏ ਵੀ ਐਨ ਪੂਰਾ ਕਹਿੰਦਾ ਕੋਹਾਂ ਦਾ। ਹਾਂਜੀ ਬਾਈ, ਹੁਣ ਇਹਨਾਂ ਦਾ ਦਿਖਾਉਣਾ ਤੁਹਾਨੂੰ ਤੀਜਾ ਬਾਰਨ। ਦੋ ਪਹਿਲਾਂ ਦਿਖਾਤੇ, ਹੁਣ ਇਹ ਹੈਗਾ ਇਹਨਾਂ ਦਾ ਤੀਜਾ। ਮੇਨ ਮੈਂ ਦੇਖਿਆ ਇਹਨਾਂ ਕੋਲ ਜਰਸੀ ਗਾਵਾਂ ਜ਼ਿਆਦਾ ਆ, ਵੀ ਬਾਕੀ ਵੀ ਦੇਖੇ ਆ ਬਾਰਨ, ਵੀ ਪਰਲੇ 'ਚ ਤਾਂ ਕੱਲੀਆਂ ਹੀ ਜਰਸੀ ਸੀ, ਇੱਧਰਲੇ 'ਚ ਮਿਕਸ ਸੀ, ਹੁਣ ਇੱਧਰ ਵੀ ਕੱਲੀ ਜਰਸੀਆਂ ਹੀ ਆ। ਮੇਨ ਇਹ ਮੇਰੇ ਹਿਸਾਬ ਨਾਲ ਵੀ ਜਰਸੀ ਦਾ ਫਾਰਮ ਆ, ਵੀ HF ਘੱਟ ਆ। ਆਹ ਦੇਖੋ ਮਿੰਟੂ, ਇੱਧਰ ਦਿਖਾਇਓ ਇਹਦਾ ਲੇਵਾ ਚੰਗਾ ਆ। ਮਿੰਟੂ ਆਈਂ। ਮੇਨ ਹੋਰ ਕੁਛ ਨਹੀਂ, ਜਿਹੜੇ ਵੀ ਸ਼ੈੱਡ 'ਚ ਅਸੀਂ ਵੜੇ ਆ, ਇਹ ਉਹ ਲੇਵਾ ਇਸਕਾ ਦਿਖਾਣਾ ਯਾਰ। ਵਾਹ, ਹੁਣ ਇੱਧਰ ਆ ਗਈ ਸ਼ੈੱਡ। ਜਿਹੜੇ ਵੀ ਸ਼ੈੱਡ 'ਚ ਅਸੀਂ ਐਂਟਰ ਕਰੇ ਆ, ਸਾਰੇ ਸ਼ੈੱਡਾਂ 'ਚ ਅੰਦਰ ਐਨ ਵੀ ਠੰਡਾ ਫੀਲ ਹੋ ਰਿਹਾ ਬਾਹਰ ਨਾਲੋਂ ਵੀ। ਇਹਨਾਂ ਦੇ ਪੱਖਿਆਂ ਦਾ ਕਰਕੇ ਲਾ ਲਓ ਜਾਂ ਸ਼ੈੱਡਾਂ ਦੀ ਬਣਤਰ ਇਹੀ ਜੀ ਲਾ ਲਓ, ਵੀ ਅੰਦਰ ਐਨ ਗਾਵਾਂ ਨੇ ਤਾਂ ਵਿਚਾਰੀਆਂ ਨੇ ਕੀ ਗਰਮੀ ਮੰਨਣੀ ਆ। ਹੁਣ ਸਾਨੂੰ ਵੀ ਐਨ ਵਧੀਆ ਫੀਲ ਹੋ ਰਿਹਾ ਅੰਦਰ, ਹਵਾ ਵੀ ਐ ਆ ਰਹੀ ਆ ਹਨੇਰੀ ਵਾਂਗੂ। ਇੱਕ ਇਹ ਹੋਰ ਕੀ ਕਰਦੇ ਆ, ਗੋਰਾ ਮੈਨੂੰ ਦੱਸਦਾ ਸੀ, ਇਹ ਕਹਿੰਦਾ ਅਸੀਂ ਜਦੋਂ ਸ਼ੈੱਡ ਬਣਾਉਂਦੇ ਆ ਜੀ, ਜਿੱਦਾਂ ਆਪਾਂ ਪੂਰਾ ਪਿੱਛਿਓਂ ਦੇਖਦੇ ਆ, ਉਹਦਾ ਸੈਟਅਪ ਦੇਖ ਕੇ ਵੀ ਕਿੱਧਰੋਂ ਹਵਾ ਕ੍ਰੋਸ ਹੋਵੇ, ਵੀ ਕਿਹੜੀ ਠੰਡੀ ਹਵਾ ਕ੍ਰੋਸ ਹੋਵੇ, ਵੀ ਅੰਦਰ ਸੈਟਅਪ ਵਧੀਆ ਰਹੇ, ਉਹ ਦੇਖ ਕੇ ਇਹ ਫਾਰਮ ਦੀ ਡਾਇਰੈਕਸ਼ਨ ਉਹ ਕਰਦੇ ਆ ਡਿਸਾਈਡ ਵੀ ਕਿੱਧਰ ਨੂੰ ਮੂੰਹ ਰੱਖਿਆ ਜਾਵੇ, ਕਿੱਧਰਲੀ ਸਾਈਡ ਸ਼ੈੱਡਾਂ ਰੱਖੀਆਂ ਜਾਣ। ਉਹਦੇ ਕਰਕੇ ਵੀ ਫਰਕ ਪੈਂਦਾ ਆ, ਵੀ ਵਧੀਆ ਸੈਟਅਪ ਰਹਿੰਦਾ ਆ। ਹਾਂਜੀ ਬਾਈ ਜੀ, ਜੇ ਵੀਡੀਓ ਵਧੀਆ ਲੱਗਦੀ ਆ, ਫੋਲੋ, ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੇਅਰ ਤਾਂ ਕਰਿਆ ਕਰੋ ਵੀ ਜੇ ਤੁਹਾਨੂੰ ਵਧੀਆ ਲੱਗਦੀ ਆ ਇਨਫੋਰਮੇਸ਼ਨ, ਕੋਈ ਸਹੀ ਮਿਲਦੀ ਆ ਤਾਂ ਅੱਗੇ ਸ਼ੇਅਰ ਹੋ ਸਕੇ। ਤੇ ਬਾਕੀ ਜੇ ਕੋਈ ਕਮੀ ਪੇਸ਼ੀ ਰਹਿੰਦੀ ਆ, ਕਮੈਂਟ ਕਰਕੇ ਦੱਸਿਆ ਕਰੋ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।